Hello guys, welcome to my new vlog. Duty ਤੋਂ ਆ ਗਿਆ ਸੀ ਮੈਂ ਤੇ ਨਹਾ ਧੋ ਕੇ ਤਿਆਰ ਹੋ ਗਏ ਤੇ ਅੱਜ ਚੱਲੇ ਆ ਬੜੀ ਭੈਣ ਦੇ ਮੁੰਡੇ ਦਾ ਜਨਮ ਦਿਨ ਆ ਤੇ ਉੱਥੇ ਅਖੰਡ ਪਾਠ ਸਾਹਿਬ ਰਖਾਇਆ ਉਹਨਾਂ ਨੇ। ਪੰਕਜ ਨੂੰ ਲੈ ਕੇ ਜਾਵਾਂਗੇ ਦੀਦੀ ਦੇ ਘਰੇ। ਤੇ ਚਲੋ ਹੁਣ ਪੰਕਜ ਨੂੰ ਪਹਿਲਾਂ ਚੱਕਦੇ ਆ। ਮੈਂ ਤਾਂ ਹੋ ਗਿਆ ਨਹਾ ਧੋ ਕੇ ਤਿਆਰ, ਪੰਕਜ ਨੂੰ ਲੈ ਕੇ ਤੇ ਨਾਲ ਚੱਲਦੇ ਆ। ਪੰਕੀ ਦੇ ਪਿੰਡ ਪੁੱਜ ਗਿਆ ਪੰਕੀ ਨੂੰ ਲੈਣ ਤੇ ਪੰਕੀ ਆ ਰਿਹਾ। ਭੈਣ ਦੇ ਪਿੰਡ ਪੁੱਜਣ ਨੂੰ ਘੰਟਾ ਕੁ ਲੱਗ ਜਾਣਾ ਤੇ ਫਿਰ ਉੱਥੇ ਜਾ ਕੇ ਦੇਖਦੇ ਆਂ ਵੀ ਕੀ ਪ੍ਰੋਗਰਾਮ ਆ। ਭੈਣ ਦੇ ਘਰ ਨੂੰ ਜਾ ਰਹੇ ਸੀ ਤੇ ਪਹਾੜਾਂ 'ਚ ਹੋ ਕੇ ਜਾਣਾ ਪੈਂਦਾ। ਪਹਾੜਾਂ ਨੂੰ ਦੇਖੋ ਬਣ ਪਾਲੀ ਸਾਈਡ ਪਹਾੜ ਤੇ ਆਹ ਬਹੁਤ ਵਧੀਆ ਕੀਤਾ ਆ, ਪਰ ਹੁਣ ਤਾਂ ਇਹ ਪਾਣੀ ਖਾਲੀ ਆ ਵੀ ਪੰਛੀ ਜਾਨਵਰ ਇੱਥੇ ਆ ਕੇ ਪਾਣੀ ਪੀ ਸਕਦੇ। ਫਿਲਹਾਲ ਖਾਲੀ ਆ, ਮੀਂਹ ਦਾ ਪਾਣੀ ਇੱਥੇ ਇਕੱਠਾ ਹੋ ਜਾਂਦਾ ਜਾਂ ਫਿਰ ਟੈਂਕਰ ਨਾਲ ਕਈ ਭਰ ਕੇ ਜਾਂਦੇ ਆ ਕੁਟੀਆ ਵਾਲੇ। ਭੈਣ ਦੇ ਘਰੇ ਪੁੱਜ ਗਏ ਸੀ, ਬਾਹਰ ਪਾਠ ਚੱਲ ਰਿਹਾ ਸੁਖਮਨੀ ਸਾਹਿਬ ਦਾ ਤੇ ਉਹਦੇ ਦਰਸ਼ਨ ਕਰਾਉਂਦੇ ਆ ਤੁਹਾਨੂੰ।
ਹੁਕਮ ਕੀਤਾ, ਤੁਸੀਂ ਆਪਣੇ ਹੱਥੀਂ ਪ੍ਰਕਾਰ ਕਰੋ। ਰੁੱਖਾ ਮਿੱਸਾ ਜੋ ਵੀ ਹੈ, ਜੋ ਵੀ ਹੈ।
ਰੋਟੀ ਪਾਣੀ ਖਾ ਲਿਆ ਤੇ ਹੁਣ ਫੇਰ ਘਰ ਜਾਣ ਦੀ ਤਿਆਰੀ ਆ। ਕਿਆ ਪਤਾ ਅੱਜ ਵੀ ਸੌ ਹੋਣਾ ਜਾਂ ਨਹੀਂ, ਕੱਲ੍ਹ ਤਾਂ ਅੱਜ ਦੇਖੋ ਘਰੇ ਜਾ ਕੇ ਸੌ ਤਾਂ ਹੋਣਾ ਨਹੀਂ, ਤਿੰਨ ਤਾਂ ਵੱਜ ਗਏ ਇੱਥੇ ਹੀ, ਘੰਟਾ ਘਰ ਜਾਂਦਿਆਂ ਨੂੰ ਹੋ ਜਾਣਾ, ਫਿਰ ਜਾ ਕੇ ਯੂਨੀਫਾਰਮ ਪਾ ਕੇ ਫਿਰ hospital ਜਾਣਾ। ਭਾਣਜੇ ਦੇ ਬਰਥਡੇ ਸੈਲੀਬ੍ਰੇਟ ਤੋਂ ਘਰੇ ਆ ਗਏ ਸੀ ਤੇ ਪੈਂਕੀ ਨੂੰ ਵੀ ਘਰੇ ਲਾਇਆ ਆ ਤੇ ਹੁਣ ਤਿਆਰ ਹੋ ਗਿਆ ਡਿਊਟੀ ਜਾਣ ਲਈ ਤੇ ਉੱਥੇ ਜਾ ਕੇ ਦੇਖਦੇ ਆ ਕੋਈ ਅੱਜ ਸਰਜਰੀ ਹੈ ਜਾਂ ਨਹੀਂ। ਸੋ ਤਾਂ ਹੋਇਆ ਨਹੀਂ ਅੱਜ ਕਿਉਂਕਿ ਬਿਜੀ ਰਹੇ ਅੱਧੇ ਅੱਜ। ਜਾ ਕੇ ਦੇਖਦੇ ਆ hospital ਤੇ ਕੀ ਹਿਸਾਬ ਕਿਤਾਬ ਆ ਉੱਥੇ ਦਾ। ਡਿਊਟੀ ਤੇ ਪੁੱਜ ਗਿਆ ਸੀ ਮੈਂ ਤੇ ਰੈਸਟ ਕਰ ਲਈ ਸੀ ਥੋੜ੍ਹੀ ਜਿਹੀ, ਸਟਾਫ ਨੇ ਸਾਥ ਦਿੱਤਾ ਮੇਰਾ ਤੇ ਮੈਨੂੰ ਸੌਣ ਨੂੰ ਮਿਲ ਗਿਆ ਥੋੜ੍ਹਾ ਜਿਹਾ। ਤੇ ਹੁਣ ਆਪਾਂ ਆਕਸੀਜਨ ਪਲਾਂਟ ਵੱਲ ਸਿਲੰਡਰ ਖੋਲ੍ਹਣ ਆਏ ਆ ਆਕਸੀਜਨ ਵਾਲਾ। ਇਹ ਆਪਣਾ ਆਕਸੀਜਨ ਪਲਾਂਟ ਹੈ, ਇੱਥੇ ਸਿਲੰਡਰ ਲਗਾਉਣਾ ਇੱਕ ਆਕਸੀਜਨ ਵਾਲਾ ਖਾਲੀ ਹੋ ਗਿਆ। ਆਕਸੀਜਨ ਸਿਲੰਡਰ ਖੋਲ੍ਹਤਾ, ਜਿਹੜੀ ਟੂੰ ਟੂੰ ਹੁੰਦੀ ਸੀ ਉਹ ਬੰਦ ਹੋ ਗਈ ਤੇ ਵਾਲਵ ਉੱਪਰ ਨੂੰ ਚੜ੍ਹਨ ਲੱਗ ਪਏ।
ਤੇ ਹੁਣ ਮੈਂ ਜਾ ਕੇ ਆਪਣੀ ਸ਼ਿਫਟ ਤੇ ਬਹਿ ਜਾਣਾ, ਦੋ ਵਜੇ ਮੁੱਕਣੀ ਆ। ਬਾਰਾਂ ਵਜੇ ਸ਼ਿਫਟ ਸ਼ੁਰੂ ਕੀਤੀ, ਤਿੰਨ ਜਣੇ ਆ ਸਟਾਫ ਤੇ ਬਾਕੀ ਆਈਸੀਯੂ ਚ ਸਟਾਫ, ਤਾਂ ਕਰਕੇ ਦੋ ਵਜੇ ਸ਼ਿਫਟ ਮੁੱਕਣੀ ਤੇ ਫਿਰ ਉਦੋਂ ਮੈਂ ਸੋ ਜਾਣਾ। ਫਿਰ ਮੇਰੇ ਬਾਅਦ ਨੈਕਸਟ। ਬਾਹਰ ਮੌਸਮ ਤਾਂ ਠੀਕ ਆ। ਤੋਂ ਹੁਣ ਮੇਰੀ ਸ਼ਿਫਟ ਹੋ ਗਈ ਆ ਖਤਮ ਤੇ ਦੂਜਾ ਸਟਾਫ ਬਹਿ ਗਿਆ ਸ਼ਿਫਟ ਤੇ, ਤੇ ਮੈਂ ਕਰਨ ਲੱਗਾ ਰੈਸਟ। ਬਿਸਤਰਾ ਆਪਣਾ ਲੱਗਿਆ ਵਾ। ਤੇ I hope ਤੁਹਾਨੂੰ ਮੇਰਾ ਛੋਟਾ ਜਿਹਾ ਬਲੌਗ ਵਧੀਆ ਲੱਗਿਆ ਹੋਵੇਗਾ। ਵਧੀਆ ਲੱਗਿਆ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਕਮੈਂਟ ਕਰੋ। ਬਾਕੀ ਮਿਲਦੇ ਆ ਨੈਕਸਟ ਬਲੌਗ 'ਚ।